ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਇਹਦੀ ਆੜ ਦੇ ਵਿੱਚ ਇਹ ਸਿਰਫ ਤੇ ਸਿਰਫ ਜ਼ਮੀਨਾਂ ਖੋਹਣ ਦਾ ਜਿਹੜਾ ਇਹ ਸਰਕਾਰ ਦੀ ਮਨਸਾ ਹੈ।
ਤੁਸੀਂ ਲੈਂਡ ਪੂਲਿੰਗ ਦੀ ਗੱਲ ਕਰਦੇ ਆ, ਪੰਜਾਬ ਸਰਕਾਰ ਜਿਹੜੀ ਸਾਡੇ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ।
ਸ਼ਾਮ ਲਾਲ ਜੀ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਕਿਸੇ ਵੀ ਕਿਸਾਨ ਦੀ ਜ਼ਮੀਨ ਜੋ ਐਕਵਾਇਰ ਨਹੀਂ ਕੀਤੀ ਜਾਊਗੀ, ਆਪੋਜੀਸ਼ਨ ਪਾਰਟੀਆਂ ਵੱਲੋਂ ਅਫਵਾਹਾਂ ਫੈਲਾਈ ਜਾ ਰਹੀਆਂ।
ਅਸੀਂ ਸਰਕਾਰ ਦੀ ਸੰਘੀ ਨੱਪ ਕੇ ਰੱਖਣੀ ਹੈ ਜਦ ਤੱਕ ਉਹ ਚੀਕਾਂ ਨਹੀਂ ਮਾਰਦੀ। ਅਸੀਂ
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀ ਗਈ ਲੈਂਡ ਪੂਲਿੰਗ ਨੀਤੀ ਦਾ ਜਿੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਆਪੋਜੀਸ਼ਨ ਪਾਰਟੀਆਂ ਵੱਲੋਂ ਵੀ ਸਖਤ ਵਿਰੋਧ ਕੀਤਾ ਜਾ ਰਿਹਾ। ਇਹ ਪਾਲਿਸੀ ਕਿਸਾਨਾਂ ਲਈ ਕਿੰਨੀ ਕੁ ਖਤਰਨਾਕ ਹੈ, ਇਹਦਾ ਸਰਕਾਰ ਨੂੰ ਕੀ ਫਾਇਦਾ ਹੈ, ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਚੌਧਰੀ ਸ਼ਾਮ ਲਾਲ ਮਾਜਰੀਆ ਜੀ ਨੇ। ਸੋ ਗੱਲਬਾਤ ਕਰਾਂਗੇ, ਉਹਨਾਂ ਦੇ ਨਾਲ ਹੀ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸ਼ਾਮ ਲਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਰਮਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਮੇਰੇ ਦਫ਼ਤਰ ਆਉਣ ਦੇ, ਤੇ ਮੇਰੇ ਭਾਈ ਸਾਹਿਬ ਪੁਰਖਾਲਵੀ ਸਾਹਿਬ ਕੁਦਰਤੀ ਤੁਹਾਡੇ ਆਉਣ ਤੋਂ ਪਹਿਲੇ ਵੈਸੇ ਹੀ ਦਰਸ਼ਨ ਦੇਣ ਵਾਸਤੇ ਆ ਗਏ। ਤੇ ਜਿਹੜੀ ਤੁਸੀਂ ਲੈਂਡ ਪੂਲਿੰਗ ਦੀ ਗੱਲ ਕਰਦੇ ਆ, ਪੰਜਾਬ ਸਰਕਾਰ ਜਿਹੜੀ ਸਾਡੇ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ, ਹੁਣ ਇਹ ਤਾਂ ਕੋਈ ਦੱਸਣ ਵਾਲੀ ਗੱਲ ਤਾਂ ਕੋਈ ਰਹੀ ਨਹੀਂ ਹੈ। ਸਾਡੇ ਪ੍ਰਧਾਨ ਜੀ ਨੇ, ਅਸੀਂ ਪਿਛਲੇ ਸਮੇਂ ਦੌਰਾਨ ਇੱਥੇ ਮੋਹਾਲੀ ਦੇ ਵਿੱਚ ਪੁੱਡਾ ਦਫ਼ਤਰ ਕੋਲ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਕ ਧਰਨਾ ਲਾਇਆ ਸੀ, ਜਿਹਦੇ ਵਿੱਚ ਸਾਡਾ ਖਰੜ ਹਲਕਾ, ਡੇਰਾਬੱਸੀ, ਮੋਹਾਲੀ, ਤਿੰਨੇ ਚਾਰੇ ਹਲਕਿਆਂ ਦੇ ਲੋਕ ਇਕੱਠੇ ਹੋਏ ਸੀ। ਤੇ ਉਹਦੇ ਵਿੱਚ ਬਹੁਤ ਡਿਟੇਲ 'ਚ ਦੱਸਿਆ ਗਿਆ ਵੀ ਸਾਨੂੰ ਜਿਹੜੀ ਲੈਂਡ ਪੂਲਿੰਗ ਦੇ ਕੀ ਲਾਭ ਹੈ, ਕੀ ਨੁਕਸਾਨ ਹੈ। ਤੇ ਉਹਦੇ 'ਚ ਜਿਹੜੇ ਸਾਡਾ ਜ਼ਿਮੀਂਦਾਰਾ ਭਾਈਚਾਰਾ ਹੈ, ਉਹ ਬਹੁਤ ਨਮੋਸ਼ ਹੈ ਸਰਕਾਰ ਦੇ ਖਿਲਾਫ, ਬਹੁਤ ਰੋਸ ਹੈ ਉਹਨਾਂ ਦਾ। ਤੇ ਇਸ ਕਰਕੇ ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਬਈ ਜਿਹੜੀ ਆਹ ਲੈਂਡ ਪੂਲਿੰਗ ਹੈ, ਇਹਨਾਂ ਨੇ ਉਹ ਬਣਾਈ ਹੈ, ਪਾਲਿਸੀ ਬਣਾਈ ਹੈ, ਇਹ ਸਰਕਾਰ ਵਾਪਸ ਲਵੇ, ਕਿਉਂਕਿ ਇਹਦੇ ਵਿੱਚ ਸਾਡੇ ਜ਼ਿਮੀਂਦਾਰ ਭਾਈਚਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਸ਼ਾਮ ਲਾਲ ਜੀ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਕਿਸੇ ਵੀ ਕਿਸਾਨ ਦੀ ਜ਼ਮੀਨ ਜੋ ਐਕਵਾਇਰ ਨਹੀਂ ਕੀਤੀ ਜਾਊਗੀ, ਆਪੋਜੀਸ਼ਨ ਪਾਰਟੀਆਂ ਵੱਲੋਂ ਅਫਵਾਹਾਂ ਫੈਲਾਈ ਜਾ ਰਹੀਆਂ।
ਸਰ, ਜਿਹੜੀ ਤੁਸੀਂ ਐਕਵਾਇਰ ਦੀ ਗੱਲ ਕਰਦੇ ਆ ਵੀ ਆਪੋਜੀਸ਼ਨ ਜਿਹੜੀ ਪਾਲਿਸੀ ਬਣਾਈ ਹੈ, ਉਹ ਸਾਰੀ ਡਿਟੇਲ 'ਚ ਸਾਰੇ ਜ਼ਿਮੀਂਦਾਰ ਅੱਜ ਪੜ੍ਹੇ ਲਿਖੇ ਹੈ, ਸਾਰੇ ਸਮਝਦਾਰ ਹੈ। ਤੇ ਹੁਣ ਇਹ ਕਹਿਣ ਦੱਸਣ ਵਾਲੀ ਤਾਂ ਗੱਲ ਹੈ ਨਹੀਂ। ਉਹ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹਰ ਜਗ੍ਹਾ, ਹਰ ਜਗ੍ਹਾ ਧਰਨੇ, ਹਰੇਕ ਪਾਰਟੀ, ਕਾਂਗਰਸ ਪਾਰਟੀ ਧਰਨੇ ਲਾਉਂਦੀ ਪਈ ਹੈ, ਸਾਡੀ ਸ਼੍ਰੋਮਣੀ ਅਕਾਲੀ ਦਲ ਧਰਨੇ ਲਾਉਂਦੇ ਪਏ। ਸਾਡੇ ਪ੍ਰਧਾਨ ਜੀ ਨੇ ਕਈ ਜਗ੍ਹਾ ਵੱਡੇ ਧਰਨਿਆਂ ਦੇ ਵਿੱਚ ਇਸ ਪਾਲਿਸੀ ਬਾਰੇ ਡਿਟੇਲ 'ਚ ਦੱਸਿਆ। ਤੇ ਅਸੀਂ ਹੁਣ ਇਹਨੂੰ ਦੱਸਣਾ ਬਾਰ-ਬਾਰ ਆਪਾਂ ਪਾਲਿਸੀ ਦੇ ਬਾਰੇ ਜੇ ਮੈਂ ਤੁਹਾਨੂੰ ਡਿਟੇਲ 'ਚ ਦੱਸਾਂ ਤੇ ਉਹ ਕੋਈ ਚੰਗੀ ਗੱਲ ਨਹੀਂ, ਉਹ ਸਾਰਿਆਂ ਨੂੰ ਪਤਾ ਹੀ ਹੈ। ਇਸ ਕਰਕੇ ਸਾਡੀ ਪਾਰਟੀ ਵੱਲੋਂ ਤਾਂ ਤੇ ਸਾਡੇ ਸਾਰੇ ਜ਼ਿਮੀਂਦਾਰ ਭਾਈਚਾਰੇ ਵੱਲੋਂ ਤਾਂ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੂੰ ਬੇਨਤੀ ਹੈ ਵੀ ਇਹਨੂੰ ਪਾਲਿਸੀ ਨੂੰ ਵਾਪਸ ਲੈਵੇ। ਤੇ ਬਾਕੀ ਮੇਰੇ ਭਾਈ ਸਾਹਿਬ ਆ, ਪ੍ਰਕਾਸ਼ ਸਾਹਿਬ ਬੈਠੇ ਹੈ, ਇਹ ਜੇ ਕੋਈ ਤੁਸੀਂ ਹੋਰ ਕੋਈ ਡਿਟੇਲ 'ਚ ਪੁੱਛਣਾ ਚਾਹੁੰਦੇ ਆ, ਤੁਹਾਨੂੰ ਇਹ ਸਾਰਾ ਦੱਸ ਦੇਣਗੇ।
ਪ੍ਰੋਫੈਸਰ ਸਾਹਿਬ, ਤੁਹਾਡੇ ਕੋਲ ਆਵਾਂਗਾ, ਮੈਂ ਇਹ ਪੁੱਛਾਂਗਾ ਕਿ ਲੈਂਡ ਪੂਲਿੰਗ ਨੀਤੀ ਦਾ ਫਾਇਦਾ ਕੀ ਹੈ ਸਰਕਾਰ ਨੂੰ ਤੇ ਕਿਸਾਨ ਨੂੰ ਕੀ ਨੁਕਸਾਨ ਹੈ?
ਦੇਖੋ, ਮੈਂ ਤੁਹਾਨੂੰ ਇਹਦੇ ਵਿੱਚ ਡਿਟੇਲ 'ਚ ਦੱਸ ਦਿਆਂ ਕਿ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਦਾ ਮੌਜੂਦਾ ਹਕੂਮਤ ਵਾਹ ਵਾਹੀ ਜਾਂ ਰੌਲਾ ਪਾ ਰਹੀ ਹੈ, ਇਹ ਮੈਂ ਸਪਸ਼ਟ ਕਰ ਦਿਆਂ ਕਿ ਲੈਂਡ ਪੂਲਿੰਗ ਸਕੀਮ ਐਕਟ ਹੈ 2013 ਦਾ। ਇਹ ਪਾਲਿਸੀ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਦੀ ਹੈ। ਉਹਦੀ ਆੜ ਦੇ ਵਿੱਚ ਇੱਕ ਪੁੱਡਾ ਦੀ ਜਿਹੜੀ ਪਾਲਿਸੀ ਹੈਗੀ 1995 ਦੀ, ਉਸ ਦੇ ਉਹਦੀਆਂ ਮੱਦਾਂ ਤਹਿਤ ਉਹਦੇ ਜਿਹੜੇ ਕੁਝ ਉਹਦੇ ਵਿੱਚ ਲਕੂਨੇ ਹੈਗੇ ਆ, ਉਹਨਾਂ ਨੂੰ ਲਾਗੂ ਕਰਕੇ ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਇਹਦੀ ਆੜ ਦੇ ਵਿੱਚ ਇਹ ਸਿਰਫ ਤੇ ਸਿਰਫ ਜ਼ਮੀਨਾਂ ਖੋਹਣ ਦਾ ਜਿਹੜਾ ਇਹ ਸਰਕਾਰ ਦੀ ਮਨਸਾ ਹੈ। ਹੁਣ ਤੁਹਾਨੂੰ ਮੈਂ ਦੱਸਾਂ ਵੀ ਕਿਸ ਤਰ੍ਹਾਂ। ਹੁਣ ਲੈਂਡ ਪੂਲਿੰਗ ਦਾ ਇਹਦਾ ਮਤਲਬ ਕੀ ਹੈ, ਅਰਥ ਕੀ ਹੈ? ਤੁਸੀਂ ਇਸ ਗੱਲ ਦਾ ਸਵਾਲ ਕੀਤਾ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਕਿ ਅਸੀਂ ਧੱਕੇ ਨਾਲ ਨਹੀਂ ਲਵਾਂਗੇ। ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਜਿਹੜੀ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਹੋਇਆ, ਉਹਨਾਂ ਦੇ ਰਿਕਾਰਡ ਦੇ ਵਿੱਚ, ਰੈਵਨਿਊ ਰਿਕਾਰਡ ਦੇ ਵਿੱਚ ਉਹਨਾਂ ਦੀਆਂ ਲਾਲ ਐਂਟਰੀਆਂ ਹੋ ਗਈਆਂ। ਹੁਣ ਨੋਟੀਫਿਕੇਸ਼ਨ ਤੋਂ ਬਾਅਦ ਕੋਈ ਵੀ ਜ਼ਿਮੀਂਦਾਰ, ਕੋਈ ਵੀ ਕਿਸਾਨ ਆਪਣੀ ਜ਼ਮੀਨ ਦੇ ਉੱਤੇ ਨਾ ਕਿਸੇ ਆੜ੍ਹਤੀਏ ਤੋਂ, ਨਾ ਕਿਸੇ ਬੈਂਕ ਤੋਂ, ਨਾ ਤਾਂ ਕੋਈ ਲੋਨ ਲੈ ਸਕਦਾ, ਨਾ ਉਹ ਕਿਸੇ ਤਰੀਕੇ ਦੇ ਨਾਲ ਉਹਦੇ ਤੇ ਕੋਈ ਹੋਰ ਪੈਸੇ ਦੀ ਇਮਦਾਦ ਲੈ ਸਕਦਾ ਆਪਣੀਆਂ ਘਰੇਲੂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ। ਹੁਣ ਕਿਸਾਨ ਤਾਂ ਮਰ ਗਿਆ, ਹੁਣ ਉਸ ਕਿਸਾਨ ਨੂੰ ਮਿਲਣਾ ਕੀ ਹੈ? ਜਦੋਂ ਜ਼ਮੀਨ, ਮੰਨ ਲਓ ਫਾਰ ਐਗਜ਼ਾਮਪਲ ਮੈਂ ਤੁਹਾਨੂੰ ਸਪਸ਼ਟ ਕਰਾਂ, ਮੰਨ ਲਓ ਮੇਰੇ ਕੋਲ 10 ਕਿੱਲੇ ਆ, ਤਾਂ ਮੈਂ 10 ਕਿੱਲੇ, ਉਹਦਾ ਰੇਟ ਹੈਗਾ 20 ਕਰੋੜ ਤੇ 200 ਕਰੋੜ ਦੀ ਮੇਰੀ ਜ਼ਮੀਨ ਹੋ ਗਈ। 200 ਕਰੋੜ ਦੀ ਜ਼ਮੀਨ ਬਦਲੇ ਮੈਨੂੰ ਸਰਕਾਰ ਨੇ ਸਿਰਫ 10 ਲੱਖ ਰੁਪਇਆ ਦੇਣਾ ਪਹਿਲੇ ਸਾਲ ਦਾ ਠੇਕਾ। ਹੁਣ 200 ਕਰੋੜ ਦੀ ਜ਼ਮੀਨ ਮੇਰੀ 10 ਲੱਖ ਰੁਪਏ ਦੇ ਸਰਕਾਰ ਨੇ ਹੜੱਪ ਲੈਣੀ, ਮੁੜ ਕੇ ਮੈਨੂੰ ਕੁਝ ਨਹੀਂ ਮਿਲਣਾ। ਉਹਦਾ ਕਿਉਂ ਨਹੀਂ ਮਿਲਣਾ? ਇਸ ਕਰਕੇ ਨਹੀਂ ਮਿਲਣਾ ਕਿ ਸਰਕਾਰ ਨੇ ਚਲੇ ਜਾਣਾ। ਪਾਲਿਸੀ ਦੇ ਵਿੱਚ ਬਹੁਤ ਸਾਰੇ ਲਕੂਨੇ, ਬਹੁਤ ਸਾਰੀਆਂ ਖਾਮੀਆਂ ਏ ਉਹਦੇ ਵਿੱਚ। ਹੁਣ ਇੱਕ ਇੱਥੇ ਗੱਲ ਹੋਰ ਵੀ ਹੈ, ਮੰਨ ਲਓ ਮੇਰੇ 10 ਕਿੱਲੇ ਆ, ਮੰਨ ਲਓ ਮੇਰਾ ਕਰੋੜ ਜਾਂ 2 ਕਰੋੜ ਵੀ ਆ, ਮੈਂ ਲੋਨ ਵੀ ਲਿਆ। ਹੁਣ ਸਰਕਾਰ ਕਹਿੰਦੀ ਹੈ ਕਿ ਤੁਹਾਨੂੰ ਇਹਦੇ ਬਦਲੇ ਅਸੀਂ 1000 ਦਾ ਰੈਜ਼ੀਡੈਂਸ਼ੀਅਲ ਤੇ 200 ਦਾ ਗਜ਼ ਦਾ ਕਮਰਸ਼ੀਅਲ ਤੁਹਾਨੂੰ ਲੈਂਡ ਦੇਣੀ ਹੈ ਜਦੋਂ ਡਿਵੈਲਪ ਹੋ ਗਿਆ। ਪਹਿਲੀ ਗੱਲ ਇਹ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਆ, 20 25 ਸਾਲ, 30 ਸਾਲ ਤਾਂ ਲੈਂਡ ਡਿਵੈਲਪ ਹੁੰਦੀ ਨਹੀਂ, ਨੰਬਰ 1। ਜਦੋਂ ਲੈਂਡ ਡਿਵੈਲਪ ਵੀ ਹੋ ਗਈ, ਜਦੋਂ ਮੰਨ ਲਓ ਇਸ ਪਾਲਿਸੀ ਦੇ ਅਧੀਨ ਸਾਨੂੰ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਪਲਾਟ ਮਿਲਣ ਦੀ ਵੀ ਆਸ ਬੱਝ ਗਈ, ਜਦੋਂ ਅਸੀਂ ਕਹਾਂਗੇ ਭਾਈ ਸਾਡੀ ਜਿਹੜੀ ਲੈਂਡ ਪੂਲਿੰਗ ਸਕੀਮ ਦੇ ਵਿੱਚ ਸਾਡੇ ਪਲਾਟ ਦੇ ਦਿਓ, ਤਾਂ ਸਰਕਾਰ ਕਹੂਗੀ ਜੀ ਤੁਹਾਡੇ ਤੇ ਤਾਂ 2 ਕਰੋੜ ਰੁਪਏ ਦਾ ਲੋਨ ਸੀਗਾ ਵੀ ਤੁਹਾਡਾ ਤਾਂ ਉਹ ਇਹਦੇ ਨਾਲ ਲਮਸਮ ਹੋ ਗਿਆ, ਖਤਮ ਹੋ ਗਿਆ, ਤੁਹਾਡਾ ਵਿਆਜ ਵਿਊਜ ਪਾ ਕੇ 25 ਸਾਲ ਦਾ, 30 ਸਾਲ ਦਾ ਤੁਹਾਡਾ ਤਾਂ ਲੋਨ ਪੂਰਾ ਹੋ ਗਿਆ, ਜਿਹੜੇ ਤੁਹਾਨੂੰ ਅਸੀਂ ਦੇਣੇ ਸੀ ਉਹ ਅਸੀਂ ਆਪਣੇ ਵਿਆਜ ਵਿੱਚ, ਆਪਣੇ ਪ੍ਰਿੰਸੀਪਲ ਅਮਾਉਂਟ ਦੇ ਵਿੱਚ ਕੱਟ ਲਏ। ਫਿਰ ਹੁਣ ਕਿਸਾਨ ਦੇ ਪੱਲੇ ਕਿਆ ਰਹਿ ਗਿਆ? ਕਿਸਾਨ ਤਾਂ ਲੁੱਟ ਗਿਆ ਨਾ ਜੀ। ਹੁਣ ਉਹਦੇ ਵਿੱਚ ਦੂਸਰਾ ਜਿਹੜੀ ਮੈਂ 1995 ਦੀ ਗੱਲ ਕਰ ਰਿਹਾ, ਉਹਦੇ 'ਚ ਇੱਕ ਪ੍ਰੋਵੀਜ਼ਨ ਹੈ ਉਹਦੇ 'ਚ ਪ੍ਰੋਵੀਜ਼ਨ ਇਹ ਹੈ ਵੀ ਜਿਹੜਾ ਕਿਸਾਨ ਹੈ, ਇੱਕ ਇਹਨਾਂ ਨੇ ਉਹਦੇ ਵਿੱਚ ਲਕੂਨਾ, ਇੱਕ ਚੋਰ ਮੋਰੀ ਰੱਖ ਲਈ। ਉਹਦੇ ਵਿੱਚ ਕੋਈ ਕਿਸਾਨ, ਮੰਨ ਲਓ ਮੈਂ ਹੈ, ਮੇਰੇ 10 ਕਿੱਲੇ ਹੈ, ਮੈਂ ਕਹਿੰਦਾ ਜੀ ਤੁਸੀਂ ਮੇਰੇ 10 ਕਿੱਲੇ ਛੱਡ ਦਿਓ, ਇਹਦੇ ਤੁਸੀਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਨਾ ਪਾਓ। ਜਿਵੇਂ ਮਨਪ੍ਰੀਤ ਇਆਲੀ ਨੇ ਆਪਣੀ ਜ਼ਮੀਨ ਜਿਹੜੀ ਪੰਜਾਬ ਸਰਕਾਰ ਤੋਂ ਛਡਾ ਲਈ। ਅਸੀਂ ਇਸ ਗੱਲ ਦਾ ਖਦਸ਼ਾ ਬਾਈ ਇਲੈਕਸ਼ਨ ਲੁਧਿਆਣੇ ਦੀ ਤੋਂ ਪਹਿਲਾਂ ਕਰਦੇ ਆ ਰਹੇ ਆ ਕਿ ਮਨਪ੍ਰੀਤ ਇਆਲੀ ਸਰਕਾਰ ਦੇ ਨਾਲ ਲੁਕਵੀਂ ਖੇਡ ਖੇਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਖੇਡ ਖੇਡ ਰਿਹਾ। ਉਹ ਅੱਜ ਬਿੱਲੀ ਥੈਲੇ ਤੋਂ ਬਾਹਰ ਆ ਗਈ। ਅੱਜ ਉਹਦੀ ਜ਼ਮੀਨ ਸਾਰੀ ਬਾਹਰ ਛੱਡਤੀ ਇਹਨਾਂ ਨੇ, ਲੈਂਡ ਪੂਲਿੰਗ ਸਕੀਮ ਦੇ ਵਿੱਚ ਅਕਵਾਇਰ ਨਹੀਂ ਕੀਤੀ। ਹੁਣ ਕੀ ਹੈ, ਜੇ ਮੰਨ ਲਓ ਮੇਰੇ 10 ਕਿੱਲੇ ਹੈ, ਮੈਂ ਕਹਣਾ ਵੀ ਮੇਰੇ ਛੱਡ ਦਿਓ ਜੀ, ਇਹਨਾਂ ਨੇ ਇੱਕ ਉਹਦੇ ਚ ਪ੍ਰੋਵੀਜ਼ਨ ਰੱਖ ਲਈ ਕਿ ਜੋ ਕੋਈ ਸਰਕਾਰ ਛੱਡਣਾ ਚਾਹੇ ਤਾਂ ਛੱਡ ਸਕਦੀ। ਸੋ ਉਹ ਕਹਿਣਗੇ ਵੀ ਠੀਕ ਹੈ, ਤੁਹਾਡੇ 10 ਕਿੱਲੇ ਆ, 10 ਕਰੋੜ ਰੁਪਈਆ, ਚਲੋ 20 ਕਰੋੜ ਰੁਪਈਆ ਦੇ ਦਿਓ। ਨੈਗੋਸ਼ੀਏਸ਼ਨ ਹੋਈ, 20 ਕਰੋੜ ਦਿੱਤਾ, ਉਹਨਾਂ ਨੇ ਮੇਰੀ ਜ਼ਮੀਨ ਬਾਹਰ ਕੱਢਤੀ, ਮੇਰੀ ਜ਼ਮੀਨ ਮੇਥੋਂ 20 ਕਰੋੜ ਰੁਪਈਆ ਲੈ ਲਿਆ। ਇਸ ਤਰ੍ਹਾਂ ਦੇ ਕਿੰਨੇ ਕਿਸਾਨ ਹੋਣਗੇ? ਜਿਹੜੀ 65,000 ਏਕੜ ਪੂਰੇ ਪੰਜਾਬ ਦੀ ਹੈ, ਉਹਦੇ ਵਿੱਚੋਂ ਕਿੰਨੇ ਕਿਸਾਨ ਨਿਕਲੇ ਹੋਣਗੇ ਜਿਹੜੇ ਆਪਣੀ ਵਾਪਸ ਲੈਣਗੇ? ਉਹਨਾਂ ਤੋਂ ਪੈਸਾ ਕੁੱਲ ਮਿਲਾ ਕੇ 18-20 ਹਜ਼ਾਰ ਕਰੋੜ ਰੁਪਈਆ ਅਪਰੋਕਸੀਮੇਟ ਇਹਨੇ ਆਮ ਆਦਮੀ ਪਾਰਟੀ ਨੇ ਇਕੱਠਾ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਲੁੱਟ ਕੇ ਉਹ ਜਿਹੜਾ ਕੇਜਰੀਵਾਲ ਦਾ ਘਰ ਭਰਨਾ। ਇਹ ਮੁੱਕਦੀ ਗੱਲ ਤਾਂ ਲੈਂਡ ਪੂਲਿੰਗ ਸਕੀਮ ਦਾ ਜਿਹੜਾ ਮਨੋਰਥ ਇਹ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਅਗਲੇ ਸਮੇਂ 'ਚ ਕਿਹੜੀ ਕਿਹੜੀ ਵਿਉਂਤਬੰਦੀ ਘੜੀ ਜਾ ਰਹੀ ਹੈ ਇਸ ਨੂੰ ਰੋਕਣ ਲਈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਵਾਹਿਦ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਹੱਕਾਂ ਲਈ ਵਚਨਬੱਧ ਹੈ ਔਰ ਪਹਿਲਾਂ ਵੀ ਲੜਾਈ ਲੜਦੀ। ਦੇਖੋ, ਲੈਂਡ ਪੂਲਿੰਗ ਸਕੀਮ ਦਾ ਜਿਸ ਦਿਨ ਇਹਨਾਂ ਨੇ ਐਲਾਨ ਕੀਤਾ, ਡੇ 1 ਤੋਂ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਇਸ ਦੀ ਲੜਾਈ ਲੜਾਂਗੇ। ਅਸੀਂ ਪਹਿਲਾਂ ਜਿਹੜਾ ਉਹਦੇ ਵਿੱਚ ਲੁਧਿਆਣੇ ਦੇ ਵਿੱਚ ਵੀ ਗਲਾਡਾ ਦੇ ਬਾਹਰ ਧਰਨਾ ਲਾਇਆ, ਸ਼੍ਰੋਮਣੀ ਅਕਾਲੀ ਦਲ ਨੇ ਵਿਸ਼ਾਲ ਧਰਨਾ ਲਾਇਆ। ਉਸ ਤੋਂ ਬਾਅਦ 22 ਜੁਲਾਈ ਨੂੰ ਫੇਰ ਅਸੀਂ ਜਿਹੜਾ ਡੀਸੀ ਆਫਿਸ ਦੇ ਬਾਹਰ ਲੁਧਿਆਣੇ ਬਹੁਤ ਵੱਡਾ ਧਰਨਾ ਲਾਇਆ। ਦੂਸਰਾ ਹੋ ਗਿਆ। ਤੀਸਰਾ ਅਸੀਂ ਮੋਹਾਲੀ 28 ਜੁਲਾਈ ਨੂੰ ਲਾ ਕੇ ਆਏ ਆ। ਉਹਦੇ ਵਿੱਚ ਵੀ ਸਾਡਾ ਕੋਈ 18-20 ਹਜ਼ਾਰ ਦਾ ਇਕੱਠ ਸੀਗਾ। ਪੂਰੇ 3-4 ਹਲਕਿਆਂ ਦੇ ਜਿਹੜੇ ਵਿਧਾਨ ਸਭਾ ਹਲਕਿਆਂ ਦੇ ਜਿਹੜੇ ਕਿਸਾਨ ਸੀ, ਜਿਹੜੇ ਪੀੜਤ ਸੀਗੇ ਪਰਿਵਾਰ, ਉਹ ਆਏ। ਅਕਾਲੀ ਵਰਕਰ ਬਹੁਤ ਭਾਰੀ ਗਿਣਤੀ ਦੇ ਵਿੱਚ ਆਏ। ਸਰਕਾਰ ਨੂੰ ਅਸੀਂ ਅਲਖ ਜਗਾਈ ਔਰ ਸਰਕਾਰ ਨੂੰ ਅਸੀਂ ਇਸ ਗੱਲ ਲਈ ਮਜਬੂਰ ਕਰ ਦਾਂਗੇ, ਇਹ ਲੋਕ ਵਿਰੋਧੀ ਫੈਸਲਾ, ਕਿਸਾਨ ਵਿਰੋਧੀ ਫੈਸਲਾ, ਕਿਸਾਨਾਂ ਨੂੰ ਉਜਾੜਨ ਵਾਲਾ, ਲੋਕਾਂ ਨੂੰ ਉਜਾੜਨ ਵਾਲਾ। ਔਰ ਇਸੇ ਲੜੀ ਦੇ ਤਹਿਤ ਅਸੀਂ 4 ਤਰੀਕ ਨੂੰ ਬਠਿੰਡਾ ਤੇ 11 ਤਰੀਕ ਨੂੰ ਮੁੜ ਕੇ ਫੇਰ ਪਟਿਆਲੇ ਦੇ ਵਿੱਚ ਧਰਨਾ। ਅਸੀਂ ਸਰਕਾਰ ਦੀ ਸੰਘੀ ਨੱਪ ਕੇ ਰੱਖਣੀ ਹੈ ਜਦ ਤੱਕ ਉਹ ਚੀਕਾਂ ਨਹੀਂ ਮਾਰਦੀ। ਮੈਂ ਤੁਹਾਡੇ ਚੈਨਲ ਜਰੀਏ ਸਰਕਾਰ ਨੂੰ ਦੱਸ ਦਿਆਂ ਕਿ ਭਗਵੰਤ ਮਾਨ ਸਾਹਿਬ, ਤੁਹਾਡੀਆਂ ਚੀਕਾਂ ਅਸੀਂ ਕਢਾ ਦਾਂਗੇ। ਪਹਿਲਾਂ ਮਜੀਠੀਆ ਤੁਹਾਡੀਆਂ ਚੀਕਾਂ ਕਢਾਉਂਦੇ ਰਹੇ, ਹੁਣ ਤਾਂ ਸਪਸ਼ਟ ਹੋ ਗਿਆ, ਹੁਣ ਤਾਂ ਤੁਸੀਂ ਐਫੀਡੇਵਿਟ ਵੀ ਦੇਤਾ ਕੋਰਟ ਦੇ ਵਿੱਚ। ਤੁਸੀਂ ਪਤਾ ਕੀ ਕਹਿੰਦੇ? ਤੁਸੀਂ ਕਹਿੰਦੇ ਸੀ ਮਜੀਠੀਆ ਸਾਹਿਬ ਨੂੰ ਫੜਨ ਵਾਸਤੇ, ਤੁਸੀਂ ਕਿਹਾ ਸੀ ਕਿ ਅਸੀਂ ਬਹੁਤ ਵੱਡਾ ਮਗਰਮੱਛ ਫੜ ਲਿਆ ਵੀ ਜਿਹੜਾ ਚਿੱਟੇ ਦਾ ਵਪਾਰੀ ਹੈ, ਚਿੱਟੇ ਦੀ ਆਮਦ ਦਾ ਜ਼ਿੰਮੇਵਾਰ ਹੈ, ਪਰ ਤੁਸੀਂ ਉਹਦੇ ਤੇ ਪਰਚਾ ਦਿੱਤਾ ਡੀਏ ਦਾ।
ਆਮਦਨ ਵਸੀਲਿਆਂ ਤੋਂ ਵੱਧ ਜਾਇਦਾਦ ਬਣਾਉਣ ਦਾ। ਤੁਸੀਂ ਕਿਹਾ ਉਹਦੇ ਜਦੋਂ ਤੁਸੀਂ ਉੱਥੇ ਰੇਡ ਕੀਤੀ ਉਹਦੇ ਘਰ ਦੇ ਵਿੱਚ, ਤੁਸੀਂ ਕਿਹਾ 29 ਮੋਬਾਈਲ ਮਿਲੇ, ਤੁਸੀਂ ਕਿਹਾ ਲੈਪਟਾਪ ਮਿਲੇ, ਤੇ ਤੁਸੀਂ ਕਾਗਜ਼ ਦੇ ਉੱਤੇ ਲੈ ਕੇ ਆਓ ਨਾ ਜੀ, ਰਿਕਾਰਡ ਦੇ ਉੱਤੇ ਲੈ ਕੇ ਆਓ, ਤੁਹਾਨੂੰ ਪਤਾ ਲੱਗ ਜਾਊ ਕਿ ਤੁਹਾਨੂੰ ਤੁਹਾਡੀਆਂ ਅਸੀਂ ਨਾਸਾਂ ਕਿਵੇਂ ਮੋੜਦੇ ਆ। ਪਰ ਹੁਣ ਬਿੱਲੀ ਥੈਲੇ 'ਚ ਹੋਰ ਵੀ ਬਾਹਰ ਆ ਗਈ ਜਦੋਂ ਤੁਸੀਂ ਮਾਨਯੋਗ ਕੋਰਟ ਦੇ ਵਿੱਚ ਇਸ ਗੱਲ ਦਾ ਐਫੀਡੇਵਿਟ ਦਿੱਤਾ ਕਿ ਮਜੀਠੀਆ ਸਾਹਿਬ ਤੋਂ ਸਾਨੂੰ ਡਰ ਹੈ, ਇਹ ਸਾਨੂੰ ਮੁੱਛਾਂ ਵੀ ਮਰੋੜਦਾ ਹੈ ਤੇ ਸਾਨੂੰ ਥਾਪੀਆਂ ਵੀ ਮਾਰਦਾ। ਭਗਵੰਤ ਮਾਨ ਸਾਹਿਬ, ਤੁਸੀਂ ਯਾਦ ਰੱਖਿਓ, ਤੁਹਾਨੂੰ ਪੰਜਾਬ ਦੀ ਵਿਰਾਸਤ ਔਰ ਪੰਜਾਬ ਦੇ ਸੱਭਿਆਚਾਰ ਦਾ ਨਹੀਂ ਪਤਾ। ਮੁੱਛਾਂ ਮਰੋੜਨੀਆਂ, ਖੁੱਲਾ ਖਾਣਾ, ਖੁੱਲਾ ਪਹਿਨਣਾ ਤੇ ਪੱਟਾਂ ਤੇ ਥਾਪੀਆਂ ਮਾਰਨੀਆਂ, ਘੋਲ ਕਰਨੇ, ਕੁਸ਼ਤੀਆਂ ਲੜਨੀਆਂ, ਇਹ ਪੰਜਾਬੀਆਂ ਦੀ ਵਿਰਾਸਤ ਹੈ, ਇਹ ਤੇਰੇ ਭਾਪੇ ਕੇਜਰੀਵਾਲ ਦੀ ਵਿਰਾਸਤ ਨਹੀਂ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਜਿਹੜਾ ਅਸਲ ਮਨੋਰਥ ਹੈ ਮਾਨ ਸਾਹਿਬ, ਤੁਹਾਡਾ ਅਸਲ ਮਨੋਰਥ ਹੈ ਲਾਅ ਐਂਡ ਆਰਡਰ the position ਨੂੰ ਪੰਜਾਬ ਦੇ ਵਿੱਚ ਬਹਾਲ ਰੱਖਣਾ ਹੈ। ਤੁਹਾਡਾ ਜਿਹੜਾ ਸੰਵਿਧਾਨਕ ਜ਼ਿੰਮੇਵਾਰੀ ਹੈ ਕਿ ਤੁਸੀਂ ਲੋਕ ਭਲਾਈ ਸਕੀਮਾਂ ਨੂੰ ਲਾਗੂ ਕਰਕੇ ਲੋਕਾਂ ਦੇ ਪੱਲੇ ਪਈਆਂ ਹੋਈਆਂ ਪੀੜਾਂ ਨੂੰ ਸਮੇਟਣਾ। ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਡਿਵੈਲਪਮੈਂਟ ਦੇ ਕੰਮ ਕਰਨੇ। ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਲੋਕਾਂ ਦਾ ਜੀਵਨ ਪੱਧਰ ਉੱਪਰ ਚੁੱਕਣਾ। ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਕਿਸਾਨੀ ਨੂੰ ਖੁਸ਼ ਰੱਖਣਾ, ਮਜ਼ਦੂਰ, ਮੁਲਾਜ਼ਮਾਂ, ਦੁਕਾਨਦਾਰਾਂ, ਸਭ ਦੇ ਫਾਇਦੇਮੰਦ ਵਪਾਰੀਆਂ ਦੇ ਹਿੱਤ ਦੇ ਵਿੱਚ ਫੈਸਲੇ ਲੈਣੇ। ਪਰ ਤੁਸੀਂ ਇਹ ਸਾਰੀਆਂ ਗੱਲਾਂ ਤੋਂ ਭੁੱਲ ਕੇ ਅੱਜ ਸਿਰਫ ਆਪਣੀ ਹੈਂਕੜ ਦੀ ਲੜਾਈ, ਦਿੱਲੀ ਵਾਲਿਆਂ ਦੇ ਧਾੜਵੀਆਂ ਦੇ ਘਰ ਭਰਨ ਦੀ ਲੜਾਈ, ਔਰ ਤੁਸੀਂ ਲੋਕਾਂ ਨੂੰ ਸਿਰਫ ਕੀ ਗਪੌੜ ਸੰਕ, ਤੁਸੀਂ ਲੋਕਾਂ ਨੂੰ ਗੱਪਾਂ ਸੁਣਾ ਰਹੇ ਹੋ, ਤੁਸੀਂ ਲੋਕਾਂ ਨੂੰ ਚੁਟਕਲੇ ਸੁਣਾ ਰਹੇ ਹੋ, ਤੁਸੀਂ ਲੋਕਾਂ ਤੋਂ ਤਾੜੀਆਂ ਮਰਾ ਰਹੇ ਹੋ। ਤੁਹਾਡੀ ਜਿਹੜੀ ਤੁਸੀਂ ਨਾ ਇਸ ਕੁਰਸੀ ਦੇ ਉੱਤੇ ਬੈਠ ਕੇ ਮੈਂ ਸਮਝਦਾ ਕਿ ਤੁਸੀਂ ਜਿੰਨਾ ਨੁਕਸਾਨ ਪੰਜਾਬ ਦਾ ਕੀਤਾ ਨਾ, ਸ਼ਾਇਦ ਤੁਸੀਂ ਆਉਣ ਵਾਲੀਆਂ ਨਸਲਾਂ, ਕਈ ਨਸਲਾਂ ਜਿਹੜੀਆਂ ਮੁੱਖ ਮੰਤਰੀ ਦੀ ਕੁਰਸੀ ਨੂੰ ਅੱਜ ਨਫ਼ਰਤ ਕਰਨ ਲੱਗ ਗਈਆਂ। ਤੁਸੀਂ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬੈਠ ਕੇ ਪਤਾ ਕੀ ਗੱਲਾਂ ਕਰਦੇ ਹੋ? ਤੁਸੀਂ ਕਹਿੰਦੇ ਹੋ ਜੀ ਮੈਂ ਪੈਂਚਰ ਵੀ ਲਾਉਂਦਾ ਸੀ ਜੀ, ਤੁਹਾਨੂੰ ਪਤਾ ਰਾਤ ਨੂੰ ਕਿਵੇਂ ਪੈਂਚਰ ਲਾਈਦਾ? ਇਹ ਤੁਹਾਡੇ ਲੈਵਲ ਦੀਆਂ ਗੱਲਾਂ ਨੇ। ਪੈਂਚਰ ਤੁਸੀਂ ਲਾਉਣਾ, ਜੇ ਇੱਕ ਮੁੱਖ ਮੰਤਰੀ ਨੇ ਪੈਂਚਰ ਲਾਉਣਾ ਹੈ ਫਿਰ ਤੂੰ ਮੁੱਖ ਮੰਤਰੀ ਦੀ ਕੁਰਸੀ ਤੇ ਕਿਉਂ ਬੈਠਾ? ਚੱਲ ਖੋਲ ਦੁਕਾਨ ਜਾ ਕੇ ਪੈਂਚਰਾਂ ਦੀ, ਲਗਾ ਪੈਂਚਰ। ਤੂੰ ਕਹਿੰਦਾ ਮੈਂ ਉੱਥੇ ਟਰੈਕਟਰ ਸਵਾਰਦਾ ਰਿਹਾ, ਮੈਂ ਕਿਸਾਨ ਦਾ ਪੁੱਤ ਹੈ। ਤੂੰ ਮੈਨੂੰ ਦੱਸ ਕਿਹੜੇ ਦਿਨ ਤੂੰ ਕਦੋਂ ਗਿਆ ਸੀ ਖੇਤ ਦੇ ਵਿੱਚ? ਤੇਰਾ ਪਿਓ ਸਾਰੀ ਜ਼ਿੰਦਗੀ ਸਰਕਾਰੀ ਨੌਕਰੀ ਉਹਨੇ ਕੀਤੀ ਨਹੀਂ, ਨੌਕਰੀ ਦੇ ਪੈਸੇ ਲੈਂਦਾ ਰਿਹਾ, ਉਹ ਤਨਖਾਹ ਲੈਂਦਾ ਰਿਹਾ, ਸਾਰੀ ਉਮਰ ਦਾਰੂ ਪੀ ਕੇ ਆਪਣੀ ਸਰਕਾਰੀ ਡਿਊਟੀ ਉਹਨੇ ਮਤਲਬ ਦੇ ਨਾਲ ਖਿਲਵਾੜ ਕੀਤਾ, ਸਾਰੀ ਜ਼ਿੰਦਗੀ ਦਾਰੂ ਪੀਂਦਾ ਪੀਂਦਾ ਮਰ ਗਿਆ। ਜਾਂ ਮੈਂ ਹੁਣ ਕੀ ਕਹਾਂ ਭਗਵੰਤ ਮਾਨ ਸਾਹਿਬ, ਤੁਸੀਂ ਆਪਣੇ ਪਰਦੇ ਨਾ ਖੋਲੋ, ਤੁਹਾਨੂੰ ਪਤਾ ਹੀ ਆ ਤੁਹਾਡੀ ਆਪਣੀ ਜਿਹੜੀ ਤੁਹਾਡੀ ਹੈਸੀਅਤ ਦਾ, ਤੁਹਾਡੇ ਪਿਛੋਕੜ ਦਾ ਸਾਰਾ ਬੱਚਾ ਬੱਚਾ ਜਾਣਦਾ। ਹੁਣ ਤਾਂ ਤੁਸੀਂ ਲੋਕਾਂ ਦੇ ਨਫ਼ਰਤ ਦੇ ਪਾਤਰ ਬਣ ਗਏ ਔਰ ਤੁਹਾਡੇ ਲੋਕਾਂ ਨੇ ਪਿੰਡਾਂ ਦੇ ਵਿੱਚ ਬੋਰਡ ਲਾਤੇ, ਅਵਾਰਾ ਜਾਨਵਰ, ਅਵਾਰਾ ਕੁੱਤਾ ਤੇ ਆਮ ਆਦਮੀ ਪਾਰਟੀ ਦਾ ਲੀਡਰ ਪਿੰਡ ਦੇ ਵਿੱਚ ਨਹੀਂ ਵੜੇਗਾ। ਤੁਹਾਨੂੰ ਸੋਚ ਲੈਣਾ।
ਬਰਖਾਲਵੀ ਸਾਹਿਬ, ਮੇਰਾ ਮਜੀਠੀਆ ਸਾਹਿਬ ਨੂੰ ਲੈ ਕੇ ਸਵਾਲ ਹੈ। ਮਜੀਠੀਆ ਸਾਹਿਬ ਨਾਭੇ ਜੇਲ੍ਹ 'ਚ ਬੰਦ ਨੇ, ਸਰ ਉਹਨਾਂ ਨੂੰ ਮਿਲਣ ਗਏ ਸੀ ਆਗੂ ਨੂੰ ਮਿਲਣ ਦਿੱਤਾ ਗਿਆ, ਸੋ ਇਸ ਤੇ ਤੁਹਾਡਾ ਕੀ ਪ੍ਰਤੀਕਰਮ?
ਦੇਖੋ, ਕੱਲ ਆਪਣੇ ਮਲੂਕਾ ਸਾਹਿਬ ਸੀਗੇ ਗਰੇਵਾਲ ਸਾਹਿਬ ਸੀਗੇ, ਮਹੇਸ਼ਿੰਦਰ ਗਰੇਵਾਲ ਸੀਗੇ, ਚੀਮਾ ਸਾਹਿਬ ਸੀਗੇ, ਮੈਂ ਵੀ ਸੀਗਾ। ਅਸੀਂ ਨਾਭਾ ਜੇਲ੍ਹ ਗਏ ਤੇ ਨਾਭਾ ਜੇਲ੍ਹ ਪ੍ਰਸ਼ਾਸਨ ਨੇ ਸਾਨੂੰ, ਸਾਡੀ ਸੀਨੀਅਰ ਲੀਡਰਸ਼ਿਪ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ, ਜਿਹਦਾ ਸਿੱਧਾ ਸਿੱਧਾ ਅਸਰ ਹੈ, ਜਿਹਦਾ ਸਿੱਧਾ ਸਿੱਧਾ ਅਰਥ ਹੈ ਕਿ ਪੰਜਾਬ ਸਰਕਾਰ ਲੋਕਤੰਤਰ ਦਾ ਘਾਣ ਕਰਕੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ ਔਰ ਆਪਣੀ ਇਜਾਰੇਦਾਰੀ ਤਾਨਾਸ਼ਾਹੀ ਪੰਜਾਬ ਦੇ ਵਿੱਚ ਲਾਗੂ ਕਰਕੇ ਇੱਕ ਨਫ਼ਰਤ ਦਾ ਪਾਤਰ ਬਣ ਕੇ ਅੱਜ ਸਰਕਾਰ ਰਹਿ ਗਈ। ਜਿਹੜੀ ਸਰਕਾਰ ਦੇ ਉੱਤੇ ਬਹੁਤ ਵੱਡੀਆਂ ਉਮੀਦਾਂ ਸੀ, ਅੱਜ ਉਹਨਾਂ ਨੇ ਉਹ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਦੇ ਉੱਤੇ ਪਾਣੀ ਫੇਰਿਆ। ਗੱਲਾਂ ਤੇ ਕਰਦੇ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ, ਗੱਲਾਂ ਤੇ ਕਰਦੇ ਨੇ ਭਗਤ ਸਿੰਘ ਦੀਆਂ, ਗੱਲਾਂ ਤਾਂ ਕਰਦੇ ਨੇ ਕਰਤਾਰ ਸਿੰਘ ਸਰਾਭਾ ਦੀਆਂ, ਤੇ ਫਿਰ ਮੋਕ ਵੀ ਮਾਰਦੇ ਆ, ਫਿਰ ਤੁਸੀਂ ਡਰਦੇ ਵੀ ਹੈ। ਭਗਤ ਸਿੰਘ ਪਤਾ ਕੌਣ ਸੀ? ਤੁਹਾਨੂੰ ਪਤਾ ਭਗਤ ਸਿੰਘ ਦਾ ਇਤਿਹਾਸ? ਭਗਤ ਸਿੰਘ ਨੇ ਅੱਖੋਂ ਅੰਨੀ ਕੰਨੋਂ ਬੋਲੀ ਸਰਕਾਰ ਨੂੰ ਲਾਹੌਰ ਅਸੈਂਬਲੀ ਦੇ ਵਿੱਚ ਬੰਬ ਮਾਰ ਕੇ ਕੰਨ ਖੋਲੇ ਸੀ। ਅੱਜ ਤੁਹਾਨੂੰ ਡਰ ਲੱਗਦਾ ਉਹਦੀਆਂ ਮੁੱਛਾਂ ਤੋਂ। ਤੁਸੀਂ ਜੇ ਉਹਨੂੰ ਮਿਲਣ ਵੀ ਕੋਈ ਜੇਲ੍ਹ ਦੇ ਵਿੱਚ ਜਾਂਦਾ ਤਾਂ ਵੀ ਤੁਹਾਨੂੰ ਡਰ ਲੱਗਦਾ। ਤੁਸੀਂ ਕੱਲ ਮਿਲਣ ਨਹੀਂ ਦਿੱਤਾ, ਖੱਜਲ ਖੁਆਰ ਕੀਤਾ। ਤੇ ਇਹ ਜਿਹੜਾ ਬਹੁਤ ਮੰਦਭਾਗੀ ਗੱਲ ਹੈ। ਪੰਜਾਬ ਦੇ ਲੋਕ ਇਸ ਗੱਲ ਦਾ ਤੁਹਾਡੇ ਕੋਲੋਂ ਇੱਕ ਇੱਕ ਗੱਲ ਦਾ ਜਵਾਬ ਮੰਗਣਗੇ। ਭਗਵੰਤ ਮਾਨ ਸਾਹਿਬ, ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ ਗੰਢਾਂ ਨਾ, ਤੁਹਾਨੂੰ ਦੰਦਾਂ ਨਾਲ ਖੋਲਣੀਆਂ ਮੁਸ਼ਕਲ ਹੋ ਜਾਣਗੀਆਂ। ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦਾ।
ਸ਼ਾਮ ਲਾਲ ਜੀ, ਤੁਹਾਡੇ ਕੋਲ ਆਉਂਗਾ ਮੈਂ। ਤੁਸੀਂ 2027 ਚ ਅਕਾਲੀ ਦਲ ਦਾ ਫਿਊਚਰ ਕੀ ਦੇਖਦੇ ਹੋ? ਲੱਗਦਾ ਕਿ 2027 ਚ ਤੁਹਾਨੂੰ ਪੰਜਾਬ ਦੇ ਲੋਕ ਪ੍ਰਵਾਨ ਕਰਨਗੇ?
ਸਰ, ਇਹ ਹੁਣ ਕਹਿਣ ਵਾਲੀ ਗੱਲ ਹੈ, ਤੁਸੀਂ ਧਰਨੇ ਦੇਖੋ, ਲੋਕ ਧਰਨੇ ਤੇ ਕਿੰਨੀ ਵੱਡੇ ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਹੈ, ਜਦ ਕਿ ਧਰਨਿਆਂ ਦੇ ਵਿੱਚ ਜਿਹੜੇ ਕਿ ਜਿੱਦਾਂ ਕਿ ਹੁਣ ਸਾਡੇ ਮੋਹਾਲੀ ਧਰਨਾ ਸੀ, ਇੱਥੋਂ ਅਸੀਂ ਆਪਣੇ ਯੂਥ ਨੂੰ ਲੈ ਕੇ ਗਏ ਹੈ। ਇਸ ਚੀਜ਼ ਤੋਂ ਡਰਦੇ ਜੇ ਆਪਾਂ ਪਿੰਡਾਂ 'ਚ ਮੈਸੇਜ ਲਾਉਂਦੇ, ਉੱਥੇ ਲੱਖਾਂ ਦੇ ਹਿਸਾਬ ਤੇ ਦੁਨੀਆ ਇਕੱਠੀ ਹੋ ਜਾਣੀ ਸੀ। ਤੇ ਆਪਾਂ ਸਰਕਾਰ ਦੀ ਜਿਹੜੀ ਜ਼ਬਰਦਸਤੀ ਧੱਕੇਸ਼ਾਹੀ ਨੂੰ ਦੇਖਦੇ ਹੋਏ ਸਿਰਫ ਨੌਜਵਾਨ ਪੀੜ੍ਹੀ ਸਾਡੀ ਜਿਹੜੀ ਉੱਥੇ 18-20 ਹਜ਼ਾਰ ਇਕੱਠ ਹੋਇਆ, ਉਹਦੇ ਵਿੱਚ 15,000 ਨੌਜਵਾਨ ਸੀ ਜਿਹੜਾ 15 20 ਸਾਲ ਤੋਂ ਲੈ ਕੇ 35 ਸਾਲ ਦੇ ਵਿੱਚ ਹੈ, ਉਹ ਗਿਆ ਸੀ, ਕਿਉਂਕਿ ਸਰਕਾਰ ਦੇ ਧੱਕੇਸ਼ਾਹੀ ਨੂੰ ਅਸੀਂ ਦੇਖਦੇ ਹੋਏ ਇਸ ਕਰਕੇ ਇਹ ਇਕੱਠ ਨਹੀਂ ਕੀਤਾ ਸੀ ਅਸੀਂ। ਇਹ ਰੋਸ ਲੋਕਾਂ ਦੇ ਮਨ ਦਾ ਰੋਸ ਸੀ। ਅਸੀਂ ਲੋਕ ਪਿੰਡਾਂ ਵਾਲੇ ਰੋਕੇ ਹੈ ਵੀ ਤੁਸੀਂ ਪਿੰਡ ਆਪਾਂ ਧਰਨੇ ਦੇ ਵਿੱਚ ਜਿਹੜੇ ਬਜ਼ੁਰਗ ਆਦਮੀ ਹੈ, ਐਵੇਂ ਸਰਕਾਰ ਕਿਤੇ ਧੱਕਾ ਕਰਨ ਤੇ ਆ ਗਈ, ਜਿੱਦਾਂ ਪਿਛਲੀ ਵਾਰੀ ਸਾਡੇ ਪ੍ਰਧਾਨ ਜੀ ਇੱਥੇ ਮਜੀਠੀਆ ਸਾਹਿਬ ਦੇ ਉਸ ਮੈਟਰ 'ਚ ਆਏ ਸੀ, ਇਹਨਾਂ ਨੂੰ ਚੱਕ ਕੇ ਥਾਣੇ ਲੈ ਕੇ ਗਏ ਗੱਡੀਆਂ ਦੇ ਵਿੱਚ।
ਆਪ ਮੁਹਾਰੇ ਗਏ।
ਉਸ ਕਰਕੇ ਸਿਰਫ ਸਾਡਾ ਯੂਥ ਹੀ ਸੀ ਉੱਥੇ 15,000 ਘੱਟੋ ਘੱਟ 15 ਤੋਂ 20,000 ਇਕੱਠ ਹੋਇਆ ਯੂਥ ਸੀ। ਉਹ ਸਾਰੇ ਡਾਂਗਾ ਖਾਣ ਵਾਸਤੇ ਤਿਆਰ ਸੀ। ਪੰਜਾਬ ਦੇ ਲੋਕ ਅੱਜ ਬਿਲਕੁਲ ਤਿਆਰ ਹੈ ਇਸ ਚੀਜ਼ ਨੂੰ, ਉਹ ਹਰ ਪੱਖੋਂ ਹਰ ਤਰ੍ਹਾਂ ਦੀ ਲੜਾਈ ਲੜਨਗੇ। 100% ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ, ਇਹਨੂੰ ਕੋਈ ਨਹੀਂ ਰੋਕ ਸਕਦਾ। ਅੱਜ ਆਉਣ ਵਾਲੇ ਭਵਿੱਖ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਲੀ ਇੱਕੇ ਇੱਕ ਪਾਰਟੀ ਹੈ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਇਹਨੂੰ ਰੋਕ ਨਹੀਂ ਸਕਦਾ ਬਣਨ ਤੋਂ ਕੋਈ। ਆਪਣੇ ਆਪ ਜੋ ਮਰਜ਼ੀ ਕੋਈ ਝੂਠ ਸੱਚ ਬੋਲੀ ਜਾਓ, ਪਿੰਡਾਂ ਦੇ ਵਿੱਚ ਜਾ ਕੇ ਦੇਖੋ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਪਤਾ ਕਰੋ ਵੀ ਅੱਜ ਸਰਕਾਰ ਦੇ ਕੀ ਹਾਲਾਤ ਹੈ। 3.75 ਸਾਲ ਸਰਕਾਰ ਬਣੀ ਨੂੰ ਹੋ ਗਏ। ਸਾਡੇ ਐਮਐਲਏ ਸਾਹਿਬ, ਬੀਬੀ ਆਪਣੀ ਅਨਮੋਲ ਗਗਨ ਮਾਨ ਜੀ ਜਿਹੜੇ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ, ਸਾਡੇ ਹਲਕੇ ਦੀ ਬਹੁਤ ਮਾੜੀ ਕਿਸਮਤ ਸੀ, ਜਦੋਂ ਇੱਥੇ ਕੋਈ ਐਮਐਲਏ ਜਿੱਤਦਾ ਸੀ ਉਹ ਐਂਟੀ ਸਰਕਾਰ, ਸਰਕਾਰ ਹੋਰ ਦੀ ਸੀ। ਇਹ ਪਹਿਲੀ ਵਾਰੀ ਸਾਡੇ ਲੋਕਾਂ ਨੂੰ ਖੁਸ਼ੀ ਹੋਈ ਸੀ ਵੀ ਸਰਕਾਰ ਲੋਕਾਂ ਦੇ ਵਿੱਚੋਂ ਵੀ ਇੱਕ ਸਾਡੇ ਮੰਤਰੀ ਬਣੀ ਹੈ, ਐਮਐਲਏ ਸਾਡੀ ਮੰਤਰੀ ਬਣੀ, ਸਰਕਾਰ ਬਣੀ ਹੈ, ਪਰ ਉਹ ਬੀਬੀ ਨੇ ਸਾਡੇ ਇਲਾਕੇ ਦਾ ਕੱਖ ਨਹੀਂ ਕੀਤਾ। ਇਸ ਕਰਕੇ ਹੁਣ ਤੁਸੀਂ ਪਿੰਡ ਪਿੰਡ ਜਾ ਕੇ ਦੇਖ ਲਓ ਅੱਜ ਕੀ ਹਾਲਾਤ ਹੈ, ਕਿੰਨੀ ਕੁ ਡਿਵੈਲਪਮੈਂਟ ਹੋਈ ਹੈ। ਮੈਂ ਤਾਂ ਸੀਐਮ ਸਾਹਿਬ ਨੂੰ ਮੈਸੇਜ ਲਾਣਾ ਚਾਹੁੰਦਾ ਏ ਵੀ ਦੇਖੋ, ਮੈਂ ਬਾਰ-ਬਾਰ ਨਾ ਕਹਿੰਦਾ ਹੋਇਆ, ਤੁਸੀਂ ਚੰਡੀਗੜ੍ਹ ਤੋਂ ਵਿਧਾਨ ਸਭਾ ਤੋਂ 5-7-10 ਕਿਲੋਮੀਟਰ ਦੇ ਏਰੀਏ ਦੇ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਹਾਲਾਤ ਦੇਖੋ ਕੀ ਆ ਅੱਜ। ਜਿਹੜੇ ਪਿੰਡਾਂ ਦੇ ਹਾਲਾਤ ਹੈ, ਉੱਥੇ ਹਾਲਾਤ, ਸੜਕਾਂ ਦੇ ਹਾਲਾਤ ਕੀ ਹੈ, ਕੋਈ ਕਿਸੇ ਵੀ ਚੀਜ਼ ਦੀ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਇਹ ਬਾਰ-ਬਾਰ ਭਗਵੰਤ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਵੀ ਤੁਸੀਂ ਚੰਡੀਗੜ੍ਹ ਦੇ ਜਿਹੜੇ 15 ਕਿਲੋਮੀਟਰ ਏਰੀਏ ਦੇ ਪਿੰਡ ਹੈ ਉੱਥੇ ਜਾ ਕੇ ਦੇਖੋ ਤਾਂ ਸਹੀ ਵੀ ਅੱਜ ਅਸੀਂ ਕਿਹੜੇ ਹਾਲਾਤ ਦੇ ਵਿੱਚ ਗੁਜ਼ਰ ਰਹੇ ਹਾਂ। ਜਦ ਕਿ ਸਾਡਾ ਖਰੜ ਹਲਕੇ ਦੇ ਵਿੱਚੋਂ ਇਹਨਾਂ ਦਾ ਦੂਜੇ ਵਾਰੀ ਐਮਐਲਏ ਬਣਿਆ, ਪਿਛਲੀ ਵਾਰੀ ਵੀ ਕੰਵਰ ਸੰਧੂ ਐਮਐਲਏ ਸਾਹਿਬ ਸੀ ਤੇ ਹੁਣ ਬੀਬੀ ਅਨਮੋਲ ਗਗਨ ਮਾਨ ਹੈ, ਸਰਕਾਰ ਦੇ ਵਿੱਚ ਮੰਤਰੀ ਵੀ ਰਹੇ, ਫਿਰ ਵੀ ਅਸੀਂ ਅੱਜ, ਤੁਸੀਂ ਤਾਂ ਸਾਰੇ ਸਾਨੂੰ ਪਿੰਡਾਂ ਬਾਰੇ ਜਾਣਦੇ ਹੀ ਹੈ ਵੀ ਇੱਥੇ ਕਿੰਨਾ ਕੁ ਵਿਕਾਸ ਹੋਇਆ, ਕੀ ਕੁਛ ਕੀਤਾ ਸਰਕਾਰ ਨੇ।
ਲੱਗਦਾ ਹੈ ਕਿ ਜੇ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ ਸਾਰਾ ਕੁਝ ਬਦਲੇਗਾ?
ਦੇਖੋ, ਜਿਹੜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਆ, 100% ਸਾਡੀ ਸਰਕਾਰ ਬਣੇਗੀ। ਜਿਹੜੀ ਨਿਊ ਚੰਡੀਗੜ੍ਹ ਦੀ ਡਿਵੈਲਪਮੈਂਟ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀਤੀ ਹੈ ਤੇ ਸਾਨੂੰ ਬਹੁਤ ਆਸ ਹੈ ਇਸ ਗੱਲ ਦੀ।
ਤੁਹਾਡੇ ਤੇ ਆਰੋਪ ਹੈ ਨਾ ਕਿ ਨਸ਼ਾ ਤੇ ਲੈ ਕੇ ਅਕਾਲੀ ਦਲ ਸਰਕਾਰ ਰਹੀ, ਚਿੱਟਾ ਤੇ ਲੈ ਕੇ ਅਕਾਲੀ ਦਲ ਲਈ ਹੈ।
ਸਰ, ਜਿਹੜੇ ਚਿੱਟੇ ਦੀ ਗੱਲ ਕਰਦੇ ਆ, ਆਪਾਂ ਦੋਸ਼ ਤਾਂ ਕਿਸੇ ਤੇ ਲਾਈ ਜਾਈਏ, ਇਹ ਤਾਂ ਜਦੋਂ ਪ੍ਰੂਵ ਹੋਏਗਾ, ਜਿਹੜੀ ਚਿੱਲਾ ਕਹਿਣ ਨੂੰ ਆਪਾਂ ਕਿਸੇ ਨੂੰ ਕੁਝ ਕਹੀ ਜਾਈਏ, ਇਹ ਕੋਈ ਜ਼ਰੂਰੀ ਨਹੀਂ ਹੈ, ਆਪਾਂ ਦੋਸ਼ ਤਾਂ ਕਿਸੇ ਤੇ ਵੀ ਲਾ ਸਕਦੇ ਹਾਂ। ਆਉਣ ਵਾਲੇ ਸਮੇਂ 'ਚ ਆਪੇ ਪਤਾ ਲੱਗ ਜਾਣਾ ਵੀ ਚਿੱਟਾ ਕੌਣ ਲੈ ਕੇ ਆਇਆ ਤੇ ਕੌਣ, ਹਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ।
2027 ਚ ਚੌਧਰੀ ਸ਼ਾਮ ਲਾਲ ਨੂੰ ਹਲਕਾ ਖਰੜ ਤੋਂ ਟਿਕਟ ਦਾ ਦਾਅਵੇਦਾਰ ਮੰਨ ਸਕਦੇ? ਪੁਰਖਾਲ ਜੀ ਨੂੰ ਪੁੱਛਾਂਗਾ ਮੈਂ।
ਦੇਖੋ, ਜਦੋਂ ਵੀ ਕੋਈ ਬੰਦਾ ਪਾਰਟੀ 'ਚ ਹੋਵੇ, ਹਰ ਬੰਦੇ ਦੀ ਤਮੰਨਾ ਹੁੰਦੀ ਹੈ, ਹਰ ਬੰਦਾ ਜ਼ਿੰਦਗੀ ਦੀ ਇਹ ਫਿਤਰਤ ਹੈ, ਕੁਦਰਤੀ ਤੌਰ ਤੇ ਹਰ ਬੰਦਾ ਜ਼ਿੰਦਗੀ ਦੇ ਵਿੱਚ ਤਰੱਕੀ ਕਰਨਾ ਲੋਚਦਾ, ਹਰ ਬੰਦਾ ਥੱਲੇ ਤੋਂ ਉੱਪਰ ਜਾਣਾ ਚਾਹੁੰਦਾ ਹੈ। ਇੱਛਾਵਾਂ ਤਾਂ ਸਭ ਦੀਆਂ ਹੁੰਦੀਆਂ ਨੇ ਕਿ ਮੈਂ ਮੁੱਖ ਮੰਤਰੀ ਬਣਾ, ਮੈਂ ਪ੍ਰਧਾਨ ਮੰਤਰੀ ਬਣਾ। ਟਿਕਟ ਪਾਰਟੀ ਨੇ ਦੇਣੀ ਹੈ, ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਰਨਾ ਹੈ। ਜੋ ਵੀ ਫੈਸਲਾ ਕਰਨਗੇ ਤੇ ਉਹ ਮੈਨੂੰ ਲੱਗਦਾ ਵੀ ਚੌਧਰੀ ਸਾਹਿਬ ਵੀ ਇਸ ਗੱਲ ਲਈ ਪਾਬੰਦ ਹੈ।
ਉਹ ਸਾਨੂੰ ਸਿਰ ਮੱਥੇ, ਉਹ ਸਾਨੂੰ ਸਿਰ ਮੱਥੇ।
ਤੇ ਆਪਾਂ ਸਾਰੇ, ਅਸੀਂ ਸਾਰੇ ਸਿਪਾਹੀ ਹੈ, ਅਸੀਂ ਵਰਕਰ ਹੈ। ਸਾਡਾ ਮਿਸ਼ਨ, ਸਾਡਾ ਕੰਮ ਕੀ ਹੈ? ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ, ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਲੈ ਕੇ ਜਾਣਾ, ਜਨ ਜਨ ਤੱਕ ਪਹੁੰਚਾਉਣਾ, ਸਾਡਾ ਮਿਸ਼ਨ ਇਹ ਹੈ। ਉਸ ਤੋਂ ਬਾਅਦ ਪਾਰਟੀ ਨੇ ਫੈਸਲਾ ਕਰਨਾ ਕਿਹਨੂੰ ਟਿਕਟ ਦੇਣੀ, ਕਿਹਨੂੰ ਦਾਅਵੇਦਾਰ ਬਣਾਉਣਾ, ਕਿਹਨੂੰ ਲੜਾਉਣਾ, ਉਹ ਕਰੇ। ਜੋ ਪਾਰਟੀ ਅਨਾਉਂਸ ਕਰੂਗੀ ਅਸੀਂ ਤਾਂ ਸਿਰ ਖੜੇ ਮੱਥੇ ਪ੍ਰਵਾਨ ਕਰਾਂਗੇ, ਉਹਦੇ ਮਗਰ ਡੰਡਾ ਲੈ ਕੇ ਚੱਲਾਂਗੇ, ਉਹਦੇ ਮਗਰ ਝੰਡਾ ਲੈ ਕੇ ਚੱਲਾਂਗੇ।
ਸੋ ਇਸੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਸਿੰਘ ਬਰਕਾਲਵੀ ਜੀ ਤੇ ਚੌਧਰੀ ਸ਼ਾਮ ਲਾਲ ਮਾਜਰੀਆ ਜੀ, ਸੋ ਜਿਨ੍ਹਾਂ ਦਾ ਕਹਿਣਾ ਹੈ ਕਿ 2027 ਚ ਮੁਕੰਮਲ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਤੇ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਚੰਡੀਗੜ੍ਹ।